ਸਤਿ ਸ਼੍ਰੀ ਅਕਾਲ, Hamdard TV ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ ਰਾਏ। ਖਬਰਾਂ ਦੀ ਸ਼ੁਰੂਆਤ ਕਰਦੇ ਹਾਂ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਅੱਜ ਦੀਆਂ ਸੁਰਖੀਆਂ ਤੇ। ਕੇਂਦਰੀ ਮੰਤਰੀ ਖੱਟੜ ਨੂੰ ਮਿਲੇ ਮੰਤਰੀ ਹਰਜੋਤ ਬੈਂਸ, ਨੰਗਲ ਦੀ ਗੁਆਚੀ ਸ਼ਾਨ ਬਹਾਲ ਕਰਨ ਦੀ ਕੀਤੀ ਮੰਗ। ਨਾਭਾ ਦੇ ਪਿੰਡ ਕਲਹੇ ਮਾਜਰਾ ਦੇ ਵਿੱਚ ਧਰਨੇ ਤੇ ਬੈਠੇ ਕਿਸਾਨਾਂ ਨੂੰ ਕੀਤਾ ਡਿਟੇਨ। ਸਿੱਖਿਆ ਕ੍ਰਾਂਤੀ ਤਹਿਤ ਸਕੂਲ ਵਿਕਾਸ ਕਾਰਜਾਂ ਦੇ ਉਦਘਾਟਨ ਮੌਕੇ ਲਾਇਆ ਸੀ ਧਰਨਾ। ਵਿਧਾਇਕ ਦੇਵਮਾਨ ਨੇ ਕਿਹਾ, ਮੈਨੂੰ ਕਿਸਾਨਾਂ ਨੂੰ ਡਿਟੇਨ ਕਰਨ ਬਾਰੇ ਨਹੀਂ ਕੋਈ ਖਬਰ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਦਿੱਤਾ ਧਰਮ ਪਰਿਵਰਤਨ ਤੇ ਵੱਡਾ ਬਿਆਨ। ਸਿੱਖ ਧਾਰਮਿਕ ਸੰਸਥਾਵਾਂ ਨੂੰ ਜਾਂਦੀਆਂ ਸੜਕਾਂ ਤੇ ਦੂਜਿਆਂ ਦੇ ਲੱਗੇ ਬੋਰਡਾਂ ਦੇ ਉੱਤੇ ਜ਼ਾਹਿਰ ਕੀਤੀ ਚਿੰਤਾ। ਪੰਜਾਬ ਦੇ ਵਿੱਚ ਹਨੇਰੀ ਝੱਖੜ ਕਾਰਨ ਹੋਏ ਵੱਡੇ ਨੁਕਸਾਨ, ਭਵਾਨੀਗੜ੍ਹ ਦੇ ਵਿੱਚ ਤਿੰਨ ਘਰਾਂ ਦੇ ਉੱਤੇ ਡਿੱਗਾ ਮੋਬਾਈਲ ਟਾਵਰ। ਨੰਗਲ ਦੀ ਗੁਆਚੀ ਸ਼ਾਨ ਨੂੰ ਬਹਾਲ ਕਰਨ ਅਤੇ ਸ਼ਹਿਰ ਦੇ ਵਸਨੀਕਾਂ ਦੇ ਜੀਵਨ ਪੱਧਰ ਨੂੰ ਹੋਰ ਵੀ ਬਿਹਤਰ ਬਣਾਉਣ ਦੇ ਲਈ ਪੰਜਾਬ ਦੇ ਸਿੱਖਿਆ ਮੰਤਰੀ ਅਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਵਿਧਾਇਕ ਹਰਜੋਤ ਸਿੰਘ ਬੈਂਸ ਨੇ ਚੰਡੀਗੜ੍ਹ ਵਿਖੇ ਕੇਂਦਰੀ ਬਿਜਲੀ ਮੰਤਰੀ ਮਨੋਹਰ ਲਾਲ ਖੱਟਰ ਦੇ ਨਾਲ ਮੁਲਾਕਾਤ ਕੀਤੀ ਅਤੇ ਭਾਖੜਾ ਨੰਗਲ ਡੈਮ ਦੇ ਆਲੇ-ਦੁਆਲੇ ਵਸੇ ਇਸ ਸ਼ਹਿਰ ਦੀ ਸ਼ਾਨ ਨੂੰ ਮੁੜ ਤੋਂ ਸੁਰਜੀਤ ਕਰਨ ਦੀ ਮੰਗ ਰੱਖੀ ਹੈ। ਨੰਗਲ ਨੂੰ ਇੱਕ ਮਾਡਲ ਸ਼ਹਿਰ ਅਤੇ ਵਿਸ਼ਵ ਪੱਧਰੀ ਸੈਰ ਸਪਾਟਾ ਕੇਂਦਰ ਵਜੋਂ ਵਿਕਸਿਤ ਕਰਨ ਦੇ ਲਈ ਕੇਂਦਰੀ ਮੰਤਰੀ ਤੋਂ ਨਿੱਜੀ ਦਖਲ ਦੀ ਮੰਗ ਕਰਦਿਆਂ ਹਰਜੋਤ ਸਿੰਘ ਬੈਂਸ ਨੇ ਵੱਖ-ਵੱਖ ਪ੍ਰੋਜੈਕਟਾਂ ਦਾ ਪ੍ਰਸਤਾਵ ਵੀ ਰੱਖਿਆ, ਜਿਸ ਦੇ ਵਿੱਚ ਇੱਕ ਵਿਆਪਕ ਟਾਊਨਸ਼ਿਪ ਵਿਕਸਿਤ ਕਰਨ ਦੇ ਨਾਲ-ਨਾਲ ਸੈਲਾਨੀਆਂ ਨੂੰ ਆਕਰਸ਼ਿਤ ਕਰਨ ਦੇ ਲਈ ਸਤਲੁਜ ਦਰਿਆ ਦੇ ਆਲੇ-ਦੁਆਲੇ ਦੇ ਖੇਤਰ ਦਾ ਵਿਕਾਸ, ਮਨਮੋਹਕ ਦ੍ਰਿਸ਼ਾਂ ਦੇ ਨਾਲ ਲਬਰੇਜ਼ ਸੁੰਦਰ ਰੇਲਵੇ ਲਾਈਨ ਵਿਛਾਣਾ ਅਤੇ ਭਾਖੜਾ ਨੰਗਲ ਡੈਮ ਅਜਾਇਬ ਘਰ ਦੇ ਉਸਾਰੀ ਕਾਰਜ ਨੂੰ ਪੂਰਾ ਕਰਨਾ ਸ਼ਾਮਲ ਸੀ। ਨੰਗਲ ਦੀ ਇਤਿਹਾਸਕ ਮਹੱਤਤਾ ਦੇ ਉੱਤੇ ਜ਼ੋਰ ਦਿੰਦਿਆਂ ਹਰਜੋਤ ਸਿੰਘ ਬੈਂਸ ਨੇ ਇਸ ਸ਼ਹਿਰ ਨੂੰ ਆਜ਼ਾਦੀ ਤੋਂ ਬਾਅਦ ਭਾਰਤ ਦੀ ਤਰੱਕੀ ਦੀ ਇੱਕ ਸ਼ਾਨਦਾਰ ਮਿਸਾਲ ਵਜੋਂ ਉਜਾਗਰ ਕੀਤਾ। ਉਹਨਾਂ ਨੇ 1960 ਅਤੇ 70 ਦੇ ਦਹਾਕੇ ਦੇ ਵਿੱਚ ਇਸ ਸ਼ਹਿਰ ਦੇ ਸੁਨਹਿਰੀ ਯੁੱਗ ਨੂੰ ਯਾਦ ਕੀਤਾ, ਜਦੋਂ ਇਸ ਨੂੰ ਭਾਰਤ ਦੇ ਸਭ ਤੋਂ ਸੁੰਦਰ, ਯੋਜਨਾਬੱਧ ਅਤੇ ਜੀਵੰਤ ਸ਼ਹਿਰਾਂ ਦੇ ਵਿੱਚੋਂ ਇੱਕ ਗਿਣਿਆ ਜਾਂਦਾ ਸੀ। ਇਸ ਸ਼ਹਿਰ ਦੇ ਸੁੰਦਰ ਰੁੱਖਾਂ ਦੇ ਨਾਲ ਲੱਦੇ ਰਾਹ ਅਤੇ ਅਮੀਰ ਸੱਭਿਆਚਾਰਕ ਜੀਵਨ ਸ਼ੈਲੀ ਪੰਜਾਬ ਅਤੇ ਪੂਰੇ ਦੇਸ਼ ਦੇ ਲਈ ਮਾਣ ਦਾ ਸਰੋਤ ਸੀ। ਹਾਲਾਂਕਿ ਸਿੱਖਿਆ ਮੰਤਰੀ ਨੇ ਸਮੇਂ ਦੇ ਬੀਤਣ ਦੇ ਨਾਲ ਇਸ ਸ਼ਹਿਰ ਦੇ ਜੋਬਨ ਦੇ ਹੌਲੀ-ਹੌਲੀ ਗੁਆਚ ਜਾਣ ਉੱਤੇ ਅਫਸੋਸ ਵੀ ਜ਼ਾਹਿਰ ਕਰਦਿਆਂ ਕਿਹਾ ਕਿ ਹੁਣ ਇਹ ਸ਼ਹਿਰ ਖੰਡਰ ਬਣ ਕੇ ਰਹਿ ਗਿਆ ਹੈ, ਜੋ ਕਿ ਇਸ ਦੇ ਸ਼ਾਨਦਾਰ ਅਤੀਤ ਦਾ ਮਹਿਜ਼ ਇੱਕ ਪਰਛਾਵਾਂ ਮਾਤਰ ਹੈ। Bureau report, Hamdard TV. Punjab ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜਿੱਥੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਸਰਕਾਰੀ ਸਕੂਲਾਂ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਕੀਤੇ ਜਾ ਰਹੇ ਨੇ, ਉੱਥੇ ਹੀ ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਵੀ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਨਾਭਾ ਬਲਾਕ ਦੇ ਪਿੰਡ ਕੱਲ੍ਹੇ ਮਾਜਰਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਵੱਲੋਂ ਹਲਕਾ ਵਿਧਾਇਕ ਦੇਵ ਮਾਨ ਵੱਲੋਂ ਸਿੱਖਿਆ ਕ੍ਰਾਂਤੀ ਦੇ ਤਹਿਤ ਸਕੂਲ ਦੇ ਵਿੱਚ ਪ੍ਰੋਗਰਾਮ ਦੇ ਵਿੱਚ ਪਹੁੰਚਣਾ ਸੀ। ਇਸ ਤੋਂ ਪਹਿਲਾਂ ਹੀ ਕਿਸਾਨ ਯੂਨੀਅਨ ਦੇ ਆਗੂਆਂ ਵੱਲੋਂ ਰੋਸ ਪ੍ਰਦਰਸ਼ਨ ਸ਼ੁਰੂ ਕਰ ਦਿੱਤਾ ਗਿਆ, ਜਿਸ ਦੇ ਤਹਿਤ ਭਾਰੀ ਬਲ ਫੋਰਸ ਵੱਲੋਂ ਕਿਸਾਨ ਯੂਨੀਅਨ ਦੇ ਕਰੀਬ 25 ਤੋਂ 30 ਆਗੂਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਇਸ ਮੌਕੇ ਦੇ ਉੱਤੇ ਜਦੋਂ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨਾਰਾਜ਼ਗੀ ਜ਼ਾਹਿਰ ਕਰਦਿਆਂ ਕਿਹਾ ਕਿ ਬੀਤੇ ਦਿਨ ਹਨੇਰੀ ਝੱਖੜ ਦੇ ਨਾਲ ਕਿਸਾਨਾਂ ਦਾ ਵੱਡਾ ਨੁਕਸਾਨ ਹੋਇਆ, ਪਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਵੀ ਬਿਆਨ ਕਿਸਾਨਾਂ ਦੇ ਹੱਕ ਦੇ ਵਿੱਚ ਨਹੀਂ ਦਿੱਤਾ ਗਿਆ। ਕਿਸਾਨਾਂ ਨੇ ਕਿਹਾ ਕਿ ਜੋ ਖਨੌਰੀ ਅਤੇ ਸ਼ੰਭੂ ਬਾਰਡਰ ਤੋਂ ਸਰਕਾਰ ਵੱਲੋਂ ਕਿਸਾਨਾਂ ਨੂੰ ਜਬਰੀ ਚੁੱਕਿਆ ਗਿਆ ਸੀ, ਉਸ ਦਾ ਰੋਸ ਉਹਨਾਂ ਦੇ ਵਿੱਚ ਹੁਣ ਤੱਕ ਹੈ। ਉਹਨਾਂ ਕਿਹਾ ਕਿ ਜਿਹੜੀ ਸਰਕਾਰ ਕਿਸਾਨਾਂ ਦੇ ਸਿਰ ਦੇ ਉੱਤੇ ਬਣੀ ਸੀ, ਹੁਣ ਉਹੀ ਕਿਸਾਨਾਂ ਨੂੰ ਅੱਖਾਂ ਕੱਢ ਰਹੀ ਹੈ।
ਦੇਖੋ ਜੀ, ਇੱਕ ਇਹਨਾਂ ਨੇ ਸਿੱਖਿਆ ਕ੍ਰਾਂਤੀ ਦੇ ਨਾਂ ਤੇ ਇੱਕ ਸ਼ੋਸ਼ੇਬਾਜ਼ੀ ਸ਼ੁਰੂ ਕੀਤੀ ਹੋਈ ਆ। ਆਪਾਂ ਨੂੰ ਪਤਾ ਲਗਭਗ ਪਿਛਲੇ ਦਿਨਾਂ ਦੇ ਵਿੱਚ ਕਾਫੀ ਪਿੰਡਾਂ 'ਚ ਜਾ ਕੇ ਇਹ ਇੱਕ ਡਰਾਮੇਬਾਜ਼ੀ ਕਰ ਰਹੇ ਆ। ਡਰਾਮੇਬਾਜ਼ੀ ਕੀ ਆ ਬਾਈ? ਅਸੀਂ ਪਿੰਡਾਂ ਵਾਲਿਆਂ ਨਾਲ ਜਾ ਕੇ ਮਿਲੇ, ਸਾਡੇ ਪਿੰਡ ਵੀ ਦੇਖਿਆ, ਅੱਜ ਅਸੀਂ ਕੱਲੇ ਮਾਜਰੇ 'ਚ ਪਹੁੰਚੇ ਹਾਂ। ਬਾਈ ਆਹ ਪਿੰਡ ਸਕੂਲ ਆ ਜਿਹੜਾ, ਇਹ ਸਕੂਲ ਦੇ ਕਮਰੇ ਜਾਣੀ 14-15 'ਚ ਇਹ ਬਣੇ ਹੋਏ ਆ ਅਕਾਲੀਆਂ ਦੇ ਮੌਕੇ। ਜਾਣੀ ਜਿਹੜੀ ਇਹ ਦੇਵਮਾਨ ਸਰਕਾਰ ਆ ਜਾਂ ਭਗਵੰਤ ਮਾਨ ਸਰਕਾਰ ਆ ਬਾਈ, ਇੱਕ ਧੇਲਾ ਉਰੇ ਇਹਨਾਂ ਨੇ ਰੁਪਈਆ ਨਹੀਂ ਪਿੰਡ ਦੇ ਉੱਤੇ ਲਾਇਆ, ਇੱਕ ਰੁਪਈਆ ਸਕੂਲ ਨੂੰ ਨਹੀਂ ਦਿੱਤਾ। ਬਾਈ ਇਹਨਾਂ ਨੇ ਅੱਜ ਅਨਾਉਂਸ ਕਰਤਾ ਵੀ ਅਸੀਂ ਉਦਘਾਟਨ ਕਰਨ ਆ ਰਹੇ ਹਾਂ। ਜਦੋਂ ਅਸੀਂ ਪਿੰਡ ਵਾਲਿਆਂ ਨਾਲ ਗੱਲ ਕੀਤੀ ਤਾਂ ਪਿੰਡ ਵਾਲੇ ਕਹਿੰਦੇ ਬਾਈ ਜਾ ਕੇ ਤੁਸੀਂ ਦੇਖ ਸਕਦੇ ਹੋ, ਇੱਕ ਵੀ ਸਕੂਲ ਤੇ ਰੁਪਈਆ ਨਹੀਂ ਲੱਗਿਆ, ਮਹੂਰਤ ਪਤਾ ਨਹੀਂ ਕਾਹਦਾ ਕਰਨ ਆ ਰਹੇ ਨੇ। ਸੋ ਉਹਦੇ ਨਾਲ ਨਾਲ ਸ਼ੰਭੂ ਤੇ ਖਨੌਰੀ ਬਾਈ ਸਾਡੀਆਂ ਟਰਾਲੀਆਂ ਚੱਕ ਚੱਕ ਕੇ ਪਰਾਂ ਸਿੱਟੀਆਂ। ਸਵਾ ਸਾਲ ਅਸੀਂ ਬੈਠ ਕੇ, ਲਗਭਗ 13 ਮਹੀਨੇ ਅਸੀਂ ਬੈਠੇ ਹਾਂ ਉੱਥੇ, ਆਪਣੀਆਂ ਜਿਹੜੀਆਂ ਹੱਕੀ ਮੰਗਾਂ ਨੇ, ਕਿਉਂਕਿ ਦੇਵ ਮਾਨ, ਭਗਵੰਤ ਮਾਨ ਇਹ ਸਾਰੇ ਕਹਿੰਦੇ ਸੀ ਵੀ ਇਹ ਮੰਗਾਂ ਬਿਲਕੁਲ ਜਾਇਜ਼ ਨੇ ਔਰ ਜਾਇਜ਼ ਹੈ ਵੀ ਨੇ ਬਾਈ। ਜੇ ਅੱਜ ਇਹ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਜਿਹੜਾ ਇਹ ਪੰਜਾਬ ਨਹੀਂ ਪੂਰਾ ਇੰਡੀਆ, ਜਿਹੜਾ ਇੰਡੀਆ ਦੇ ਹਰ ਲੋਕਾਂ ਦੇ ਹੱਥ 'ਚ ਠੂਠਾ ਆ ਜਾਊਗਾ।
ਇਹ ਪਿਛਲੀਆਂ ਸਰਕਾਰਾਂ ਦੇ ਕੰਮ ਨੇ, ਉਹਨਾਂ ਦਾ ਉਦਘਾਟਨ ਹੈ, ਸ਼ੋਸ਼ਲਬਾਜ਼ੀ ਹੈ। ਸਭ ਤੋਂ ਵੱਡੀ ਗੱਲ ਹੈ, ਸੀਜ਼ਨ ਹੈ, ਕਣਕ ਦਾ ਸੀਜ਼ਨ ਹੈ, ਕਿਸੇ ਲਵੇ ਟਾਈਮ ਨਹੀਂ ਹੈਗਾ। ਬਾਕੀ ਟੀਚਰਾਂ ਲਵੇ ਐਡਮਿਸ਼ਨ ਦਾ ਸਮਾਂ, ਉਹਨਾਂ ਲਵੇ ਟਾਈਮ ਨਹੀਂ ਹੈਗਾ। ਇਸ ਸਮੇਂ ਤਾਂ ਮਤਲਬ ਸਵੇਰ ਦੇ ਤੁਸੀਂ ਵੀ ਆ ਬਾਈ ਜੀ ਕਿਸਾਨ ਯੂਨੀਅਨ ਸਾਰੇ ਹੀ ਉਹਨਾਂ ਨੇ ਕੰਮ ਲਾਤੀ।
ਨਹੀਂ, ਤੁਸੀਂ ਕਿਉਂ ਇਕੱਠੇ ਹੋਏ ਇੱਥੇ?
ਅਸੀਂ ਉਹਨਾਂ ਦਾ ਇਹੀ ਪੁੱਛਣ ਵਾਸਤੇ ਸਵਾਲ ਹੀ ਕਰਨੇ ਨੇ ਨਾ। ਉਹਨਾਂ ਸਵਾਲ ਤਾਂ ਸਭ ਤੋਂ ਵੱਡੀ ਤੇ ਗੱਲ ਹੈ, ਹੁਣ ਤੁਹਾਨੂੰ ਵੀ ਪਤਾ ਹੀ ਹੈ ਜੀ, ਰੋਜ਼ ਦੇ ਸਵਾਲ ਨੇ ਵੀ ਜਿਹੜਾ ਇੱਕ ਤਾਂ ਸ਼ੰਭੂ ਤੇ ਖਨੌਰੀ ਬਾਰਡਰ ਸਰਕਾਰ ਦਾ ਸੈਂਟਰ ਨਾਲ ਮਿਲ ਕੇ ਇਹਨਾਂ ਨੇ ਕੀ ਕੀ ਕੁਛ ਕੀਤਾ।
ਕੀ ਕੀ ਸਵਾਲ ਨੇ ਤੁਹਾਡੇ?
ਇਸ ਮੌਕੇ ਉੱਤੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵ ਮਾਨ ਨੇ ਕਿਹਾ ਕਿ ਜੋ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ ਹੈ, ਮੈਨੂੰ ਇਸ ਬਾਰੇ ਕੁਝ ਵੀ ਜਾਣਕਾਰੀ ਨਹੀਂ ਹੈ। ਉਹਨਾਂ ਕਿਹਾ ਕਿ ਆਪ ਖੁਦ ਉਹ ਮਜ਼ਦੂਰ ਦੇ ਪੁੱਤਰ ਨੇ ਅਤੇ ਉਹ ਕਿਸਾਨਾਂ ਦੇ ਨਾਲ ਖੜੇ ਨੇ।
ਪਿੰਡਾਂ ਦੇ ਵਿੱਚ ਅੱਜ ਮੈਂ ਇਸ ਪਿੰਡ ਕੱਲੇ ਮਾਜਰਾ, ਸੌਜਾ, ਇਸ ਤੋਂ ਬਾਅਦ ਮੇਰਾ ਕਲਾਂ, ਸਾਰੇ ਕਿਤੇ ਮੈਂ ਜਾ ਰਿਹਾ ਜੀ।
ਜਿਹੜੇ ਕੰਮ ਹੋ ਚੁੱਕੇ ਆ ਉਹਦਾ ਉਦਘਾਟਨ ਕਰ ਰਹੇ ਹਾਂ, ਜਿਵੇਂ ਚਾਰ ਦੀਵਾਰੀ, ਨਵੇਂ ਕਮਰੇ ਬਣਾਉਣੇ ਆ, ਸਾਇੰਸ ਰੂਮ ਬਣਾਉਣੇ ਆ, ਤਾਂ ਨਵੇਂ ਵਾਸ਼ਰੂਮ ਟਾਇਲਟ ਜਿਹੜੇ ਬਣ ਰਹੇ ਜੀ, ਉਹ ਸਾਰੇ ਕੰਮ ਅਸੀਂ ਜਿਹੜੇ ਪਿਛਲੇ 3 ਸਾਲਾਂ ਤੋਂ ਕੀਤੇ ਆ, ਉਹਦਾ ਉਦਘਾਟਨ ਅਸੀਂ ਕਰ ਰਹੇ ਹਾਂ। ਤੇ ਬੜਾ ਅੱਛਾ ਲੱਗਦਾ ਜਦੋਂ ਬੱਚਿਆਂ ਨੂੰ ਮਿਲਦੇ ਆ, ਇੱਕ ਤਾਂ ਬੱਚਿਆਂ ਨਾਲ ਰਾਬਤਾ ਕਾਇਮ ਹੁੰਦਾ, ਸਕੂਲ ਦੀਆਂ ਸਮੱਸਿਆਵਾਂ ਨੂੰ ਜਾਣਨ ਦਾ ਮੌਕਾ ਮਿਲਦਾ, ਉਹ ਆਪਣੀ ਡਿਮਾਂਡ ਦੇ ਰਹੇ ਨੇ ਕਿ ਸਾਡੇ ਆਹ ਕੰਮ ਹੋਣ ਵਾਲੇ ਨੇ, ਉਹ ਡਿਮਾਂਡ ਲੈ ਰਹੇ ਆ। ਔਰ ਬਾਕੀ ਪਿੰਡ ਦੇ ਜਿਹੜੇ ਪਤਵੰਤੇ ਨੇ, ਜਿਹੜੇ ਮੋਹਤਬਰ ਸਾਡੀ ਪਾਰਟੀ ਦੇ ਪੰਚਾਇਤ ਸਾਹਿਬਾਨ, ਸਭ ਨੂੰ ਮਿਲਣ ਦਾ ਮੌਕਾ ਮਿਲਦਾ ਔਰ ਪਿੰਡ ਦੇ ਜਿਹੜੇ ਗੰਭੀਰ ਇਸ਼ੂਜ਼ ਨੇ ਕਿ ਕਿਹੜੇ ਕਿਹੜੇ ਗ੍ਰਾਂਟਾਂ ਚਾਹੀਦੀਆਂ ਨੇ, ਉੱਤੇ ਵਿਚਾਰ ਚਰਚਾ ਹੁੰਦੀ ਹੈ।
ਕਿਸਾਨਾਂ ਦਾ ਕਹਿਣਾ ਵੀ ਜਿਹੜਾ ਅੱਜ ਜਿਵੇਂ ਉਹਨਾਂ ਨੂੰ ਪ੍ਰੋਟੈਸਟ ਕਰਦੇ ਹੋਏ ਗ੍ਰਿਫਤਾਰ ਕੀਤਾ, ਉਹਨਾਂ ਦੀ ਪੱਗਾਂ ਲਾਹੀਆਂ, ਕੀ ਲੱਗਦਾ ਉਹਨਾਂ ਦਾ ਕਹਿਣਾ ਸਰਕਾਰ ਕਿਸਾਨਾਂ ਦੇ ਸਿਰ ਤੇ ਆਈ ਸੀ, ਹੁਣ ਉਹ ਸਰਕਾਰ ਉਹਨਾਂ ਨਾਲ ਧੱਕੇਸ਼ਾਹੀ?
ਨਹੀਂ, ਦੇਖੋ, ਮੈਂ ਤਾਂ ਖੈਰ ਦੂਸਰੇ ਪਿੰਡ ਤੋਂ ਇੱਥੇ ਆ ਰਿਹਾ, ਮੇਰੀ ਨੌਲੇਜ ਤਾਂ ਹੈ ਨਹੀਂ ਇਹ ਗੱਲ, ਕੋਈ ਇਸ ਤਰ੍ਹਾਂ ਦੀ ਗੱਲਬਾਤ ਹੋਈ ਹੈ। ਦੇਖੋ, ਆਪਾਂ ਇਹ ਡੈਮੋਕ੍ਰੇਸੀ ਵਿੱਚ ਆਪਾਂ ਪ੍ਰੋਟੈਸਟ ਆਪਣਾ ਜਿਹੜਾ ਕਰ ਸਕਦੇ ਹਾਂ, ਸ਼ਾਂਤਮਈ ਤਰੀਕੇ ਨਾਲ ਆਪਣੀ ਗੱਲ ਕਹਿ ਸਕਦੇ ਹਾਂ ਜੀ। ਪਰ ਮੈਂ ਇੱਕ ਗੱਲ ਕਹਿਣਾ ਜੀ, ਮੈਂ ਹਮੇਸ਼ਾ ਹੀ ਕਿਸਾਨਾਂ ਦੇ ਨਾਲ ਰਿਹਾ। ਜਦੋਂ ਮੇਰੇ ਦਫ਼ਤਰ ਦੇ ਬਾਹਰ ਕਿਸਾਨ ਆਏ ਤੇ ਮੈਂ ਧਰਨੇ 'ਚ ਨਾਲ ਬੈਠਾ ਸੀ। ਜਦੋਂ ਮੈਂ MLA ਨਹੀਂ ਸੀਗਾ, ਮੈਂ ਹਰੇਕ ਧਰਨੇ ਦੇ ਵਿੱਚ ਪੂਰੀ ਪੂਰੀ ਦਿਹਾੜੀ ਬੈਠਾ ਜੀ। ਦਿੱਲੀ ਜਾਂਦੇ ਰਹੇ ਧਰਨੇ ਤੇ, ਆਹ ਖਨੌਰੀ ਬਾਰਡਰ ਵੀ ਹੋ ਕੇ ਆਏ, ਸਾਰੇ ਕਿਤੇ ਹੋ ਕੇ ਆਏ। ਮੈਂ ਬੇਨਤੀ ਕਰਦਾ ਕਿ ਆਪਣਾ ਪੰਜਾਬ ਹੈ, ਆਪਣੇ ਬੱਚੇ ਨੇ, ਇਹਨਾਂ ਦੀ ਸਿੱਖਿਆ ਦੇ ਸਕੂਲ ਦੇ ਵਿੱਚ ਜੇ ਉਦਘਾਟਨ ਹੋ ਰਿਹਾ ਤਾਂ ਇਹ ਚੰਗੀ ਗੱਲ ਹੈ ਜੀ। ਅੱਗੇ ਤਾਂ ਸਰਕਾਰਾਂ ਸੁਣਦੀਆਂ ਨਹੀਂ ਸੀਗੀਆਂ ਜੀ। ਹਾਂ, ਜੇ ਕੋਈ ਕਿਸਾਨ ਭਰਾ ਸਾਡੇ ਜਿਹੜੇ ਕਹਿੰਦੇ ਨੇ ਕਿ ਸਾਡੀ ਕੋਈ ਮੰਗ ਆ, ਸਪੈਸੀਫਿਕ ਮੰਗ ਆ, ਉਹ ਤੁਸੀਂ ਦੱਸੋ। ਮੁੱਖ ਮੰਤਰੀ ਸਾਹਿਬ ਟਾਈਮ ਵੀ ਦਿੰਦੇ ਨੇ, ਮਿਲਦੇ ਵੀ ਨੇ, ਬਿਲਕੁਲ ਤਿਆਰ ਨੇ। ਹਾਂ, ਇਹ ਜਿਹੜੇ ਬਹੁਤ ਵੱਡਾ ਮਸਲਾ ਇਹ ਕੇਂਦਰ ਨਾਲ ਹੈ, ਜਿਹੜਾ ਪੰਜਾਬ ਸਰਕਾਰ ਦੇ ਦਾਇਰੇ 'ਚ ਆਉਂਦਾ, ਉਹ ਦੱਸ ਦਿਓ ਤੁਸੀਂ ਵੀ ਆਹ ਪੰਜਾਬ ਸਰਕਾਰ ਦੇ ਦਾਇਰੇ 'ਚ ਹੈ ਜੀ, ਉਹ ਤਾਂ ਉਹਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ। ਜਿਹੜਾ ਕੇਂਦਰ ਸਰਕਾਰ, ਕਿਉਂਕਿ ਸਾਰਾ ਪੂਰਾ ਦੇਸ਼ ਜਿਹੜਾ ਉਹਦੇ ਕਿਸਾਨ ਇਸ ਗੱਲ ਦੀ ਮੰਗ ਕਰ ਰਹੇ ਆ, ਉਹ ਕੇਂਦਰ ਸਰਕਾਰ ਦੇ ਆਪਾਂ ਪ੍ਰੈਸ਼ਰ ਪਾਈਏ, ਅਸੀਂ ਨਾਲ ਮੂਹਰੇ ਚੱਲਾਂਗੇ ਜੀ। ਹੋ ਕੇ।
ਨਾਭਾ ਤੋਂ ਰਾਹੁਲ ਖੁਰਾਨਾ ਦੀ ਰਿਪੋਰਟ, Hamdard TV। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਨੇ ਧਰਮ ਪਰਿਵਰਤਨ ਦੇ ਮੁੱਦੇ ਦੇ ਉੱਪਰ ਵੱਡਾ ਬਿਆਨ ਦਿੱਤਾ ਹੈ। ਉਹਨਾਂ ਕਿਹਾ ਕਿ ਸਿੱਖਾਂ ਦੇ ਧਾਰਮਿਕ ਸਥਾਨਾਂ ਨੂੰ ਜਾਂਦੀਆਂ ਸੜਕਾਂ ਦੇ ਉੱਤੇ ਸਿੱਖ ਗੁਰੂਆਂ ਦੇ ਬੋਰਡਾਂ ਦੀ ਥਾਂ ਦੂਸਰਿਆਂ ਦੇ ਬੋਰਡ ਲੱਗੇ ਹੋਣਾ ਚਿੰਤਾ ਦਾ ਵਿਸ਼ਾ ਹੈ। ਉਹਨਾਂ ਕਿਹਾ ਕਿ ਮਾਝੇ ਅਤੇ ਦੁਆਬੇ ਖੇਤਰ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਵੱਡੇ ਪੱਧਰ ਦੇ ਉੱਤੇ ਧਰਮ ਪਰਿਵਰਤਨ ਹੋ ਰਿਹਾ। ਉਹਨਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦਾ ਜ਼ਿਕਰ ਕਰਦਿਆਂ ਕਿਹਾ ਕਿ ਜੇ ਉਹ ਪ੍ਰਚਾਰ ਦੀ ਲਹਿਰ ਚਲਾਉਣਾ ਚਾਹੁੰਦੇ ਨੇ ਤਾਂ ਬਹੁਤ ਚੰਗੀ ਗੱਲ ਹੈ, ਸੰਗਤਾਂ ਨੂੰ ਵੱਧ ਚੜ੍ਹ ਕੇ ਉਹਨਾਂ ਦਾ ਸਾਥ ਦੇਣਾ ਚਾਹੀਦਾ।
ਮੈਂ ਬੇਨਤੀ ਵਾਰ-ਵਾਰ ਕਰ ਰਿਹਾ, ਪਿੱਛੇ ਅਸੀਂ ਵਿਸਾਖੀ ਸਮਾਗਮ ਚੜ੍ਹਦੀ ਕਲਾ ਨਾਲ ਕੀਤਾ ਹੈ, ਉਹਦੇ ਵਿੱਚ ਵੀ ਅੰਮ੍ਰਿਤ ਸੰਚਾਰ ਹੋਇਆ ਤੇ ਇਹ ਵੀ ਮੈਂ ਕਿਹਾ ਵੀ ਅਗਲੇ ਸਾਲ ਅਸੀਂ ਆਪ ਪੰਜ ਪਿਆਰਿਆਂ 'ਚ ਮੈਂ ਵੀ ਲੱਗਾਂਗਾ, ਵੀ ਆਪਾਂ ਅੰਮ੍ਰਿਤ ਛਕਣ ਵਾਲੇ ਬਣੋ, 5-7 ਹਜ਼ਾਰ 10,000 ਇਕੱਠਾ ਅੰਮ੍ਰਿਤ ਛਕੇ। ਤੇ ਅਸੀਂ ਉਦੋਂ ਤਿਆਰੀ ਕਰ ਰਹੇ ਹਾਂ ਵੀ ਅਸੀਂ ਨਾਲ ਲੱਗ ਕੇ ਪੰਜ ਪਿਆਰਿਆਂ 'ਚ ਹੋਰ ਵੀ ਗੁਰਮੁਖਾਂ ਨੂੰ ਬੇਨਤੀ ਕਰੀਏ, ਜੇ ਸਾਨੂੰ ਆਪ ਵੀ ਪ੍ਰਚਾਰ ਦੇ ਨਾਲ ਨਾਲ ਖੰਡਾ ਬਾਟਾ ਵੀ ਆਪ ਚੁੱਕਣਾ ਪਵੇ ਤੇ ਅਸੀਂ ਤਾਂ ਵੀ ਤਿਆਰ ਆ। ਤੇ ਸੰਗਤ ਅੰਮ੍ਰਿਤ ਛਕੇ। ਧਰਮ ਪਰਿਵਰਤਨ ਦੀ ਲਹਿਰ ਜੋਰਾਂ ਤੇ 5-4 ਸਾਲਾਂ ਦੇ ਵਿੱਚ ਹੋਈ ਹੈ। ਮੈਂ ਵੇਖਿਆ ਦੁਆਬੇ ਦੇ ਵਿੱਚ, ਮਾਝੇ ਦੇ ਵਿੱਚ ਜਗ੍ਹਾ ਜਗ੍ਹਾ ਬੋਰਡ ਗੁਰੂ ਸਾਹਿਬ ਦੇ ਨਹੀਂ ਹਨ, ਬੋਰਡ ਇੱਥੇ ਵੱਖਰੇ ਲੱਗੇ ਹੈ। ਅਸੀਂ ਸਤਿਕਾਰ ਸਾਰੇ ਧਰਮਾਂ ਦਾ ਕਰਦੇ ਹਾਂ, ਨਾ ਕਿਸੇ ਨੂੰ ਡਾਂਗ ਤਲਵਾਰ ਨਾਲ ਰੋਕਣ ਦੇ ਮੈਂ ਹੱਕ 'ਚ ਹਾਂ, ਨਾ ਰੋਕਣਾ ਚਾਹੀਦਾ। ਹਰ ਬੰਦਾ ਪ੍ਰਚਾਰ ਵੀ ਕਰ ਸਕਦਾ, ਹਰ ਬੰਦਾ ਜਿਸ ਮਰਜ਼ੀ ਧਰਮ ਵਿੱਚ ਜਾ ਸਕਦਾ, ਇਹ ਚੈਪਟਰ ਵੱਖਰਾ ਹੈ। ਪਰ ਸਾਨੂੰ ਹੀ ਆਪ ਹੀ ਸਿੱਖਾਂ ਨੂੰ ਕਾਇਮ ਹੋ ਕੇ ਸਾਡੇ ਘਰ ਦੀ, ਪਹਿਰੇਦਾਰੀ ਸਾਨੂੰ ਕਰਨੀ ਚਾਹੀਦੀ ਹੈ ਕਿ ਸਾਰੇ ਪ੍ਰਚਾਰਕ ਕਮਰ ਕੱਸੇ ਕਰਕੇ ਤਕੜੇ ਹੋ ਕੇ, ਵਿਦ ਐਸਜੀਪੀਸੀ ਤਕੜੇ ਹੋ ਕੇ, ਜਥੇਦਾਰ ਬਾਰੇ ਸੁਣਿਆ ਹੈ, ਗੜਗੱਜ ਜਿਹੜੇ ਆਏ ਨੇ, ਇਹ ਕਹਿ ਰਹੇ ਨੇ ਧਰਮ ਪ੍ਰਚਾਰ ਦੀ ਲਹਿਰ ਅਸੀਂ ਸ਼ੁਰੂ ਕਰਨੀ ਹੈ। ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਤੁਸੀਂ ਜਿਹੜਾ ਕਦਮ ਪੱਟ ਰਹੇ ਹੋ ਬੜੀ ਚੰਗੀ ਗੱਲ ਹੈ, ਤੇ ਜੇ ਜਥੇਦਾਰ ਹੋਣੀ ਇਹ ਸ਼ਲਾਘਾਯੋਗ ਕਦਮ ਹੈ। ਜੇ ਜਥੇਦਾਰ ਹੋਣੀ ਗੜਗੱਜ ਹੋਣੀ ਇਹ ਕਰਨਗੇ ਤੇ ਇਹ ਉਹਨਾਂ ਦੇ ਵਾਸਤੇ ਚੰਗੀ ਗੱਲ ਵੀ ਹੈ, ਤੇ ਸੰਗਤ ਨੂੰ ਫਿਰ ਉਹਨਾਂ ਦਾ ਸਾਥ ਵੀ ਦੇ ਦੇਣਾ ਚਾਹੀਦਾ ਜੇ ਸਿੰਘ ਸਾਹਿਬ ਲਹਿਰ ਚਲਾਉਂਦੇ ਨੇ। ਮੈਂ ਫੇਰ ਦੁਹਰਾਉਣ ਲੱਗਾ, ਜੇ ਸਿੰਘ ਸਾਹਿਬ ਲਹਿਰ ਧਰਮ ਪ੍ਰਚਾਰ ਦੀ ਚਲਾਉਂਦੇ ਹੈ ਤੇ ਤਕੜੇ ਹੋ ਕੇ ਆਪ ਕਮਰ ਕੱਸਾ ਕਰਕੇ ਸਾਰੇ ਪ੍ਰਚਾਰਕਾਂ ਨੂੰ ਨਾਲ ਲੈ ਕੇ ਤੁਰਦੇ ਹੈ, ਅਕਾਲ ਤਖਤ ਸਾਹਿਬ ਦੀ ਸਿੱਖ ਰਹਿਤ ਮਰਿਆਦਾ ਨੂੰ ਬੇਸ ਬਣਾ ਕੇ ਜੇ ਸਿੰਘ ਸਾਹਿਬ ਚੱਲਣ ਤੇ ਸਾਰੇ ਹੀ ਪ੍ਰਚਾਰਕ ਉਹਨਾਂ ਨਾਲ ਤੁਰਨ ਨੂੰ ਤਿਆਰ ਨੇ, ਤੇ ਉਹਨਾਂ ਦਾ ਇਹ ਸ਼ਲਾਘਾਯੋਗ ਕਦਮ ਹੈ ਤੇ ਉਹਨਾਂ ਨੂੰ ਵੀ ਚਾਹੀਦਾ ਤੇ ਉਹਨਾਂ ਦਾ ਸਾਥ ਵੀ ਫਿਰ ਸੰਗਤ ਨੂੰ ਦੇਣਾ ਚਾਹੀਦਾ, ਕਿਉਂਕਿ ਇਸ ਵੇਲੇ ਗੱਲ ਇਹ ਨਹੀਂ ਕੌਣ ਕਿਹਦੇ ਨਾਲ ਤੁਰਨਾ, ਕਿਹੜਾ ਕਿਹੜੀ ਪਾਰਟੀ ਨਾਲ ਹੈ। ਅੱਜ ਦੀ ਘੜੀ ਵਿੱਚ ਉਸ ਬੰਦੇ ਦਾ ਸਾਥ ਦਿਓ ਜਿਹੜਾ ਗੁਰੂ ਗੋਬਿੰਦ ਸਿੰਘ ਦੀ ਸਿੱਖੀ ਦੇ ਪ੍ਰਚਾਰ ਦੀ, ਵਾਧੇ ਦੀ ਗੱਲ ਕਰੇ, ਚਾਹੇ ਉਹ ਕੋਈ ਵੀ ਜਥੇਦਾਰ ਕਰੇ।
ਕਪੂਰਥਲਾ ਤੋਂ ਇੰਦਰਜੀਤ ਸਿੰਘ ਦੀ ਰਿਪੋਰਟ, Hamdard TV। ਬੀਤੇ ਦਿਨ ਪੰਜਾਬ ਦੇ ਵਿੱਚ ਆਏ ਤੇਜ਼ ਹਨੇਰੀ ਝੱਖੜ ਦੇ ਕਾਰਨ ਵੱਡੇ ਨੁਕਸਾਨ ਦੇਖਣ ਨੂੰ ਮਿਲੇ ਨੇ, ਜਿਸ ਦੇ ਚੱਲਦੇ ਸੰਗਰੂਰ ਜ਼ਿਲ੍ਹੇ ਦੇ ਭਵਾਨੀਗੜ੍ਹ ਸਥਿਤ ਜੈਨ ਕਲੋਨੀ ਦੇ ਵਿੱਚ ਤਿੰਨ ਘਰਾਂ ਦੇ ਉੱਪਰ ਮੋਬਾਈਲ ਟਾਵਰ ਡਿੱਗਣ ਦੇ ਕਾਰਨ ਭਾਰੀ ਨੁਕਸਾਨ ਹੋਇਆ। ਮਿਲੀ ਜਾਣਕਾਰੀ ਦੇ ਮੁਤਾਬਕ ਇਹ ਮੋਬਾਈਲ ਟਾਵਰ ਕਰੀਬ 25 ਸਾਲ ਪੁਰਾਣਾ ਸੀ, ਜਿਸ ਦੀ ਮੁਰੰਮਤ ਵੀ ਨਹੀਂ ਕੀਤੀ ਗਈ ਸੀ। ਤਿੰਨ ਘਰਾਂ ਦੇ ਉੱਪਰ ਇਸ ਦੇ ਡਿੱਗਣ ਦੇ ਨਾਲ 15 ਤੋਂ 20 ਲੱਖ ਦੇ ਕਰੀਬ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। ਪੀੜਤ ਮਕਾਨ ਮਾਲਕਾਂ ਅਤੇ ਇਲਾਕਾ ਨਿਵਾਸੀਆਂ ਵੱਲੋਂ ਇਸ ਟਾਵਰ ਨੂੰ ਹਟਾਉਣ ਅਤੇ ਨੁਕਸਾਨ ਦੀ ਭਰਪਾਈ ਦੀ ਮੰਗ ਕੀਤੀ ਜਾ ਰਹੀ ਹੈ।
ਇਹ ਜੀ ਕੱਲ੍ਹ ਜਿਹੜਾ ਆਂਧੀ ਤੂਫਾਨ ਸ਼ਾਮ ਨੂੰ ਆਇਆ ਜੀ, ਇਹ ਉਹਦੇ ਵਿੱਚ ਸਾਡੇ ਜੈਨ ਕਲੋਨੀ ਦੇ ਵਿੱਚ ਇੱਕ ਟਾਵਰ ਲੱਗਿਆ ਹੈ ਜੀ, ਜਿਹੜਾ ਕਿ 25 ਸਾਲ ਪੁਰਾਣਾ ਸੀਗਾ ਤੇ ਇਹਦੀਆਂ ਜੜ੍ਹਾਂ ਇੰਨੀਆਂ ਖੋਖਲੀਆਂ ਹੋ ਚੁੱਕੀਆਂ ਸੀ। ਅਸੀਂ ਪਹਿਲਾਂ ਵੀ ਪ੍ਰਸ਼ਾਸਨ ਨੂੰ ਇੱਕ ਦੋ ਵਾਰੀ ਕਿਹਾ, ਮਤਲਬ ਇਹਦੇ ਬਾਰੇ ਵੀ ਥੋੜ੍ਹਾ ਜਿਹਾ ਇਹਨੂੰ ਚੇਂਜ ਕੀਤਾ ਜਾਵੇ, ਇਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ। ਤੇ ਰਾਤ ਤੂਫਾਨ ਦੇ ਨਾਲ ਇਹ ਜੀ ਪ੍ਰਸ਼ਾਸਨ ਦੇ ਮਤਲਬ ਜਿਹੜਾ ਟਾਵਰ ਸੀਗਾ ਇਹ ਗਿਰ ਗਿਆ ਜੀ। ਗਿਰਨ ਦੇ ਨਾਲ ਇਹ ਸਾਡੇ ਇੱਕ ਤਿੰਨ ਚਾਰ ਘਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇੱਕ ਘਰ ਸਤਪਾਲ ਗਰਗ, ਗਰਗ ਸਵੀਟਸ ਵਾਲਿਆਂ ਦਾ, ਜਿਨ੍ਹਾਂ ਦਾ ਸਭ ਤੋਂ ਵੱਧ ਨੁਕਸਾਨ ਉਹਨਾਂ ਦਾ ਹੋਇਆ ਤੇ 10 ਤੋਂ 15 ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਉਹਨਾਂ ਦਾ ਹੋਇਆ। ਦੋ ਲੈਂਟਰ ਗਿਰ ਗਏ ਜੀ ਉਹਨਾਂ ਦੇ ਤੇ ਬਹੁਤ ਜ਼ਿਆਦਾ ਮਾਲੀ ਨੁਕਸਾਨ ਹੋਇਆ ਤੇ ਪਰ ਜਾਨ ਮਾਲ ਤੋਂ ਬਚ ਗਏ ਜੀ।
ਗੱਲ ਤਾਂ ਤੁਸੀਂ ਦੇਖ ਹੀ ਰਹੇ ਹੋ, ਮਤਲਬ ਅੱਜ ਅਸੀਂ ਇਕੱਠੇ ਹੋਏ ਹਾਂ ਇੱਥੇ। ਤੁਸੀਂ ਪਿੱਛੇ ਦੇਖੋ ਮਾੜਾ ਜਿਹਾ ਕੀ ਹਾਲ ਹੋਇਆ ਹੈ ਸਾਡੇ ਘਰ ਦਾ। ਸਾਡੇ ਸਤਪਾਲ ਜੀ ਦਾ ਇਹ ਘਰ ਹੈ, ਗਰਗ ਸਾਹਿਬ ਦਾ, ਤੇ ਰਾਤ ਜਿਹੜੀ ਹਨੇਰੀ ਚੱਲੀ ਹੈ, ਇਹ ਸਾਡੇ ਮੁਹੱਲੇ ਦੇ ਵਿੱਚ ਜਿਹੜਾ ਟਾਵਰ ਲੱਗਿਆ ਹੋਇਆ ਹੈ। ਜਦ ਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਕਹਿ ਚੁੱਕੇ ਵੀ ਇਹ ਟਾਵਰ ਨਾ ਤਾਂ ਕਦੇ ਇਹਦੀ ਮੇਨਟੇਨੈਂਸ ਹੋਈ ਹੈ, ਨਾ ਕਦੇ ਸਰਕਾਰ ਨੇ, ਪ੍ਰਸ਼ਾਸਨ ਨੇ ਜਾਂ ਇਹਦੇ ਜਿਹੜੇ ਅਧਿਕਾਰੀ ਨੇ, ਨਾ ਕਦੇ ਉਹਨਾਂ ਨੇ ਇਹਦੇ ਬਾਰੇ ਧਿਆਨ ਦਿੱਤਾ ਹੈ। ਰਾਤ ਦੇਖੋ ਥੋੜ੍ਹੀ ਜਿਹੀ ਪਹਿਲੀ ਹਨੇਰੀ ਦੇ ਬੁੱਲੇ ਨਾਲ ਹੀ ਇਹ ਟਾਵਰ ਆ ਕੇ ਘਰਾਂ ਦੇ ਉੱਪਰ ਡਿੱਗਿਆ। ਸਾਡੇ ਬੱਚੇ ਸਾਡੇ ਸੁੱਤੇ ਪਏ ਸੀ, ਸ਼ਾਮ ਨੂੰ ਬੈਠੇ ਸੀ ਅੰਦਰ ਪੜ੍ਹ ਰਹੇ ਸੀ, ਤਾਂ ਕੋਈ ਵੱਡਾ ਜਾਨੀ ਮਾਲੀ ਨੁਕਸਾਨ, ਮਾਲੀ ਨੁਕਸਾਨ ਤਾਂ ਹੋ ਹੀ ਗਿਆ, ਜਾਨੀ ਨੁਕਸਾਨ ਵੀ ਹੋ ਸਕਦਾ ਸੀ।
ਇਹ ਅਸੀਂ ਸਰਕਾਰ ਵੱਲੋਂ, ਇਹ ਸਰਕਾਰ ਤੋਂ ਇਹ ਮੰਗ ਕਰਦੇ ਹਾਂ। ਅਸੀਂ ਸਾਰੇ ਮਹੱਲੇ ਵਾਲੇ ਸਾਰੇ ਖੜ੍ਹੇ ਆ, ਰਾਤ ਦੇ ਅਸੀਂ ਬਦੀਨ ਹੋ ਰਹੇ ਹਾਂ, ਹਜੇ ਤੱਕ ਕੋਈ ਉਰੇ ਸਾਡੇ ਸਾਰ ਖਬਰ ਲੈਣ ਵੀ ਨਹੀਂ ਕੋਈ ਪਹੁੰਚਿਆ ਹੈਗਾ ਵੀ ਕੀ ਹੋਇਆ ਕੀ ਨਹੀਂ। ਤੁਸੀਂ।